ਲੁਧਿਆਣਾ ਦੇ ਖੰਨਾ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਔਰਤ ਤੇ ਉਸ ਦੀ ਬੇਟੀ ਤੇ 1 ਕਰੋੜ 60 ਲੱਖ ਰੁਪਏ ਦੀ ਠੱਗੀ ਮਾਰਨ ਦੇ ਆਰੋਪ ਲੱਗੇ ਨੇ। ਲੁਧਿਆਣਾ ਦੇ ਖੰਨੇ ਦੀ ਰਹਿਣ ਵਾਲੀ ਸੁਖਦਰਸ਼ਨ ਕੌਰ ਤੇ ਉਸ ਦੇ ਪੁੱਤਰ ਤੇ ਪੁੱਤਰ ਦੇ ਸਾਥੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਤੇ ਆਰੋਪ ਲੱਗੇ ਨੇ ਕਿ ਇਹਨਾਂ ਨੇ ਮਿਲ ਕੇ ਸੱਤ ਮੁੰਡਿਆਂ ਦੇ ਨਾਲ, ਸੱਤ ਮੁੰਡਿਆਂ ਦੇ ਪਰਿਵਾਰਾਂ ਦੇ ਨਾਲ ਠੱਗੀ ਮਾਰੀ ਹੈ 1 ਕਰੋੜ 60 ਲੱਖ ਰੁਪਏ ਦੀ। ਇਹਨਾਂ ਦੀ ਇੱਕ ਬੇਟੀ ਹੈ ਹਰਪ੍ਰੀਤ ਕੌਰ, ਜੋ ਕੈਨੇਡਾ ਦੇ ਵਿੱਚ ਬੈਠੀ ਹੋਈ ਹੈ। ਤਾਂ ਵਿਆਹ ਦਾ ਝੂਠਾ ਲਾਰਾ ਲਾਇਆ ਜਾਂਦਾ ਸੀ ਮੁੰਡਿਆਂ ਨੂੰ ਕੈਨੇਡਾ ਭੇਜਣ ਦੇ ਨਾਂ ਤੇ, ਤੇ ਝੂਠੀਆਂ ਮੰਗਣੀਆਂ ਕਰਵਾਈਆਂ ਜਾਂਦੀਆਂ ਸੀ ਤੇ ਵਿਆਹ ਦਾ ਲਾਰਾ ਜੋ ਹੈ ਉਹ ਇਸ ਪਰਿਵਾਰ ਦੇ ਵੱਲੋਂ ਲਾਇਆ ਜਾਂਦਾ ਹੈ। ਦੱਸ ਦਈਏ ਕਿ ਜਦੋਂ ਲਗਾਤਾਰ ਮਾਮਲੇ ਸਾਹਮਣੇ ਆਏ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਤਾਂ ਇਸ ਮਹਿਲਾ ਨੂੰ, ਜਿਸ ਦਾ ਨਾਮ ਸੁਖਦਰਸ਼ਨ ਕੌਰ ਦੱਸਿਆ ਜਾ ਰਿਹਾ ਹੈ, ਇਸ ਦੇ ਪੁੱਤਰ ਤੇ ਪੁੱਤਰ ਦੇ ਸਾਥੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ ਹੈ। ਉੱਥੇ ਹੀ ਜੋ ਕੈਨੇਡਾ ਦੇ ਵਿੱਚ ਬੈਠੀ ਹਰਪ੍ਰੀਤ ਕੌਰ ਉਰਫ ਹੈਰੀ ਦੇ ਖਿਲਾਫ ਵੀ ਲੁੱਕਆਊਟ ਨੋਟਿਸ ਲਿਆਉਣ ਦੀਆਂ ਤਿਆਰੀਆਂ ਜੋ ਨੇ ਉਹ ਤੇਜ਼ ਹੋ ਰਹੀਆਂ ਨੇ। ਤਾਂ ਝੂਠੀਆਂ, ਦੱਸ ਦਈਏ ਕਿ ਵਿਆਹ ਦੇ ਝੂਠੇ ਲਾਰੇ ਲਾ ਕੇ ਜੋ ਹੈ ਉਹ ਲੜਕੇ ਪਰਿਵਾਰਾਂ ਨੂੰ ਠੱਗਿਆ ਜਾਂਦਾ ਸੀ। ਇਹ ਉਹਨਾਂ ਨੂੰ ਭਰੋਸਾ ਦਿੱਤਾ ਜਾਂਦਾ ਸੀ ਕਿ ਮੰਗਣੀ ਹੋ ਗਈ ਹੈ, ਵੀਡੀਓ ਕਾਲ ਦੇ ਜ਼ਰੀਏ ਫੋਟੋਆਂ ਭੇਜ ਕੇ ਮੰਗਣੀ ਜੋ ਸੀ ਉਹ ਹੋ ਜਾਂਦੀ ਸੀ, ਜਿਸ ਤੋਂ ਬਾਅਦ ਵਿਆਹ ਦੇ ਲਈ ਲਗਾਤਾਰ ਟਾਲਿਆ ਜਾਂਦਾ ਸੀ। ਹਾਲਾਂਕਿ ਇਸ ਸਭ ਦੇ ਵਿਚਾਲੇ ਬਕਾਇਆ ਕਿਰਾਇਆ ਦੇ ਨਾਮ ਤੇ, ਦੱਸ ਦਈਏ ਕਿ ਰੈਂਟ ਦੇ ਨਾਮ ਤੇ, ਉੱਥੇ ਦਵਾਈਆਂ ਦੇ ਨਾਮ ਤੇ, ਪੜ੍ਹਾਈ ਦੇ ਖਰਚੇ ਦੇ ਨਾਮ ਤੇ ਲੜਕੇ ਦੇ ਪਰਿਵਾਰ ਵੱਲੋਂ ਪੈਸਾ ਜੋ ਸੀ ਉਹ ਇਹਨਾਂ ਦੇ ਵੱਲੋਂ ਲਿਆ ਜਾਂਦਾ ਸੀ। ਹਾਲਾਂਕਿ ਵਿਆਹ ਜੋ ਹੈ ਉਹ ਨਹੀਂ ਕੀਤਾ ਜਾਂਦਾ। ਲਗਾਤਾਰ ਇਹ ਹਰ ਇੱਕ ਕੇਸ ਦੇ ਵਿੱਚ ਸਾਹਮਣੇ ਆਇਆ ਕਿ ਵਿਆਹ ਨੂੰ ਲਗਾਤਾਰ ਟਾਲਦੇ ਰਹੇ, ਜਿਸ ਤੋਂ ਬਾਅਦ ਲੜਕੀ ਉਸ ਲੜਕੇ ਦਾ ਫੋਨ ਚੁੱਕਣਾ ਬੰਦ ਕਰ ਦਿੰਦੀ ਹੈ, ਵਾਪਸ ਮੈਸੇਜ ਦਾ ਰਿਪਲਾਈ ਦੇਣਾ ਨਹੀਂ ਦਿੰਦੀ, ਜਿਸ ਤੋਂ ਬਾਅਦ ਪਰਿਵਾਰਾਂ ਨੂੰ ਇਸ ਤਰੀਕੇ ਨਾਲ ਇਹਨਾਂ ਦੇ ਵੱਲੋਂ ਠੱਗਿਆ ਜਾ ਰਿਹਾ ਸੀ। ਤੇ ਹੁਣ ਇਸ ਕੇਸ ਦੇ ਵਿੱਚ ਸੁਖਦਰਸ਼ਨ ਕੌਰ, ਉਸ ਦੇ ਪੁੱਤਰ ਤੇ ਪੁੱਤਰ ਦੇ ਸਾਥੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ ਹੈ। ਉੱਥੇ ਹੀ ਹਰਪ੍ਰੀਤ, ਜੋ ਕੈਨੇਡਾ 'ਚ ਬੈਠੀ ਉਰਫ ਹੈਰੀ ਹੈ, ਉਸ ਦੇ ਖਿਲਾਫ ਵੀ ਲੁੱਕਆਊਟ ਨੋਟਿਸ ਲਿਆਉਣ ਦੀਆਂ ਕੋਸ਼ਿਸ਼ਾਂ ਜੋ ਨੇ ਉਹ ਤੇਜ਼ ਹੋ ਚੁੱਕੀਆਂ ਨੇ ਤੇ ਇਸ ਨੂੰ ਵੀ ਭਾਰਤ ਲਿਆ ਕੇ ਜੋ ਹੈ ਉਹ ਕਾਨੂੰਨੀ ਕਾਰਵਾਈ ਇਸ ਦੇ ਖਿਲਾਫ ਕੀਤੀ ਜਾਵੇਗੀ। ਤਾਂ ਠੱਗੀ ਮਾਰਨ ਦਾ ਇਹ ਮਾਮਲਾ ਪੰਜਾਬ ਦੇ ਲੁਧਿਆਣਾ ਖੰਨਾ ਤੋਂ ਸਾਹਮਣੇ ਆਇਆ ਹੈ, ਜਿੱਥੇ ਲੜਕੇ ਪਰਿਵਾਰਾਂ ਨੂੰ ਕੈਨੇਡਾ ਭੇਜਣ ਦੇ ਨਾਮ ਤੇ ਠੱਗਿਆ ਜਾਂਦਾ ਸੀ। ਇਹ ਦਰਸਾਇਆ ਜਾਂਦਾ ਸੀ ਕਿ, ਦੱਸ ਦਈਏ ਕਿ ਲੜਕਾ ਜੋ ਹੈ ਉਸ ਨੂੰ ਲੜਕੀ ਆਪਣੇ ਨਾਲ ਕੈਨੇਡਾ ਲੈ ਜਾਵੇਗੀ, ਪਰ ਸਿਰਫ ਧੋਖਾਧੜੀ ਦਾ ਇੱਕ ਕੇਸ ਬਣ ਕੇ ਰਹਿ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਨੂੰ ਜਦੋਂ ਪਤਾ ਲੱਗਦਾ ਹੈ ਕਿ ਉਹਨਾਂ ਨਾਲ ਇੰਨਾ ਵੱਡਾ ਧੋਖਾ ਹੋਇਆ ਹੈ, ਫਿਰ ਉਹਨਾਂ ਦੇ ਸਾਹਮਣੇ ਅਸਲ ਸੱਚ ਜੋ ਹੈ ਉਹ ਸਾਹਮਣੇ ਆਉਂਦਾ ਹੈ। ਤਾਂ ਵੱਡੀ ਕਾਰਵਾਈ ਜੋ ਹੈ ਉਹ ਵੇਖਣ ਨੂੰ ਮਿਲੀ ਹੈ, ਜਿੱਥੇ ਸੁਖਦਰਸ਼ਨ ਕੌਰ, ਉਸ ਦੇ ਪੁੱਤਰ ਤੇ ਪੁੱਤਰ ਦੇ ਸਾਥੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਹਰਪ੍ਰੀਤ ਕੌਰ ਜੋ ਕੈਨੇਡਾ 'ਚ ਬੈਠੀ ਹੈ, ਉਸ ਦੇ ਖਿਲਾਫ ਵੀ ਲੁੱਕਆਊਟ ਨੋਟਿਸ ਲਿਆਉਣ ਦੀਆਂ ਕੋਸ਼ਿਸ਼ਾਂ ਤੇਜ਼ ਹੋ ਚੁੱਕੀਆਂ ਨੇ।